ਕਬੂਤਰਾਂ ਕੋਲ ਮਾਰੀਏ ਬਈ ਪਹਿਲਾਂ ਗੇੜਾ। ਵਾਹ ਪਾਉ, ਕਾਹਦਾ ਪਾਣੀ ਜਿਹਾ ਗੰਦਾ ਜਿਹਾ ਹਰਾ ਜਿਹਾ, ਮੀਂਹ ਦਾ ਇੰਨਾ ਹਰਾ ਡੋਲ ਦਿਆ ਕਰ ਯਾਰ, ਹਰਿਆਈ ਲੱਗੀ ਪਈ ਆ ਕੁੱਤੇ ਵਾਲੇ ਭਾਂਡੇ ਨੂੰ। ਆਹ ਦੋਏ ਬੱਚੇ ਸੁਸਤ ਨੇ ਯਾਰ, ਇਹਨਾਂ ਦਾ ਕੋਈ ਇਲਾਜ ਕਰਦੇ ਆ। ਤੇ ਮੈਂ ਨਾਲ ਆ ਰਿਹਾ ਭਾਊ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਅੱਜ ਬੰਬ ਬੁਲਾ ਦਾਂਗੇ ਬਲੌਗ ਦੀ, ਟੋਕਰੀਆਂ ਟੋਕਰੀਆਂ ਲਾਉਣੀਆਂ ਆਪਾਂ। ਤੇ ਖਾਣੇ ਆਪਾਂ ਬਾਈ ਚੱਕ ਨਹੀਂ ਸਕਦੇ ਕਿਉਂਕਿ ਦਾਣੇ ਦੂਣੇ ਪਾਏ ਹੋਏ ਨੇ, ਖਾਣੇ ਆਪਾਂ ਤਾਂ ਨਹੀਂ ਚੱਕ। ਇਹ ਬਜੇ ਨੂੰ ਕੀ ਹੋ ਗਿਆ ਓਏ? ਹਾਂ ਬਾਈ, ਕੀ ਹੋ ਗਿਆ ਤੈਨੂੰ? ਦਵਾਈ ਦਿੰਨੇ ਆ ਇਹਨੂੰ। ਤੇ ਉਹ ਬੱਚੇ ਦੇਖ ਲਓ, ਉਹ ਵੀ ਕੱਢ ਲਏ, ਇੱਕ ਛੋਟਾ ਇੱਕ ਬੜਾ, ਹਰੇਕ ਗੇੜੇ ਹੋ ਰਹੇ ਆ ਐਤਕੀ। ਆਹ ਦੇਖੋ ਕਿੱਡੇ ਕਿੱਡੇ ਹੋ ਗਏ ਬੱਚੇ। ਤੇ ਉਹ ਬੱਚੇ ਐਨ ਪ੍ਰੋਪਰ ਪਾਲ ਰਹੇ ਨੇ, ਆਹ ਬੱਚੇ ਵੀ ਐਨ ਪ੍ਰੋਪਰ ਪਾਲ ਰਹੇ ਨੇ। ਆਹ ਦੇਖੋ ਨੀਲੇ ਦੇ ਬੱਚੇ ਨੇ ਇਹ, ਦੇਖੋ ਆਪਣੇ ਨੀਲੇ ਕਬੂਤਰ ਦੇ ਬੱਚੇ ਲੈ। ਓਕੇ, ਤੇ ਆਹ ਸਿੰਗਲ ਹੈ। ਆਹ ਕਿੱਧਰ ਆਇਆ ਬੈਠਾ? ਇੱਥੇ ਬੈਠ, ਡੱਬੇ ਦੇ ਬੱਚੇ ਨੇ। ਓਕੇ ਰਿਪੋਰਟ ਹੈ। ਆਪਾਂ ਚੱਕਣਾ ਤਾਂ ਨਾ ਆਹ ਜਗਾੜ ਚੱਕਣਾ ਤਾਂ ਆਪਾਂ ਸਾਰਾ, ਹੁਣ ਆਪਾਂ ਚੱਕ ਨਹੀਂ ਸਕਦੇ ਉਹ ਬੱਚੇ ਇਹ ਬੱਚਿਆਂ ਕਰਕੇ। ਹਲੇ ਪਾਲਣ ਦੋ। ਆਪਾਂ ਅੱਜ ਬਾਂਸ ਨਾ ਇੱਧਰਲੀਆਂ ਟੋਕਰੀਆਂ ਲਾ ਦਈਏ ਪਹਿਲਾਂ, ਇੱਧਰਲੀਆਂ ਲਾ ਦਈਏ, ਇੱਧਰਲੀਆਂ ਲਾ ਦਈਏ, ਫਿਰ ਆਪਾਂ ਟੋਕਰੀਆਂ 'ਚ ਬੈਠਣ ਲੱਗ ਜਾਣਗੇ, ਫਿਰ ਆ ਚੱਕ ਦਾਂਗੇ। ਠੀਕ ਹੈ। ਤੇ ਇਹਨਾਂ ਦਾ ਬੱਚਾ ਓਕੇ ਰਿਪੋਰਟ ਹੈ, ਬਸ ਉਹ ਇੱਕੇ ਬੱਚਾ ਥੋੜਾ ਜਿਹਾ ਸੁਸਤ ਹੈ, ਆਹ ਵਾਲਾ, ਇਹਨੂੰ ਆਪਾਂ ਕਾਇਮ ਕਰ ਲੈਣਾ। ਉਹ ਕਾਇਮ ਹੋ ਗਿਆ, ਇੱਕ ਆ ਟਿੱਡੀ ਆਪਣੀ, ਬਾਕੀ ਸਾਰੇ ਕਾਇਮ ਨੇ। ਓਕੇ ਰਿਪੋਰਟਾਂ ਨੇ। ਖੜ ਜਾਓ, ਦਾਣਾ ਪਾਣੀ ਇਹਨਾਂ ਨੂੰ ਪਾਇਆ ਹੋਇਆ। ਹੋਰ ਭਾਊ ਠੀਕ ਹੈ? ਉਹਨਾਂ ਦੇ ਬੱਚੇ ਬਾਅਦ ਚ ਦੇਖਦੇ ਹਾਂ ਆਪਾਂ। ਤੇ ਚਲੋ ਪਹਿਲਾਂ ਚਾਹ ਪਾਣੀ ਪੀ ਲਈਏ, ਫਿਰ ਟੋਕਰੀਆਂ ਟੋਕਰੀਆਂ ਸਿਸਟਮ ਕਰਦੇ ਹਾਂ। ਟੋਕਰੀਆਂ ਵੀ ਕੱਢ ਲਿਆਂਦੀਆਂ ਭਾਈ ਬਾਹਰ ਤੇ ਸੁਕਾ ਰਿਹਾ, ਧੋਤੀਆਂ ਨੇ। ਉਹ ਤੋਂ ਪਹਿਲਾਂ ਆਪਾਂ ਨੇ ਗੱਡੀਆਂ ਧੋਣੀਆਂ ਨੇ। ਉਹ ਬੜੀ ਗੱਡੀ ਧੋ ਕੇ ਕੱਪੜਾ ਦੇ ਕੇ ਖੜਾਉਣੀ ਆ, ਦੂਜੀ ਤੇ ਪਾਣੀ ਮਾਰ ਲੈਣਾ। ਟੋਕਰੀਆਂ ਦੀ ਸੇਲ ਲਾਤੀ ਆ ਇਸੇ।
ਹਾਂ।
ਕਿੰਨੀਆਂ ਹੋ ਗਈਆਂ?
ਅੱਠ ਹੀ।
ਅੱਠ ਹੋ ਗਈਆਂ, ਦੋ ਗਾਇਬ ਹੋ ਗਈਆਂ ਇਹਨਾਂ ਚੋਂ ਹਨਾ।
ਹਾਂ।
ਨਾ ਪਰਾਂ ਤਾਂ ਚਾਰੇ ਮਿਲੀ ਜਾਂਦੀਆਂ, ਚਾਰੇ ਮਿਲ ਜਾਂਦੀਆਂ ਇਹ।
ਆ ਜਾ ਰਹੀ।
ਬੈਠ ਕੋਲ ਫਿਰ। ਠੀਕ ਹੈ ਠੀਕ ਹੈ। ਚਲੋ ਫਿਰ ਇਹਨਾਂ ਦਾ ਬਾਅਦ ਚੋਂ ਕੰਮ ਕਰਦੇ ਆਂ, ਪਹਿਲਾਂ ਗੱਡੀਆਂ ਧੋ ਲਈਏ। ਬਈ ਕਬੂਤਰਾਂ ਨੂੰ ਬਾਜੀ ਵਾਲਿਆਂ ਨੂੰ ਬਹਿਰੀ ਪੈ ਰਹੀ ਆ, ਜੱਸੂ ਦਿਖਾਉਂਦਾ, ਜਾ ਭਾਜਾ ਛੇਤੀ ਦਿਖਾ ਕੇ ਆ। ਆਹ ਆਉਂਦੀ ਆ ਬਹਿਰੀ।
ਇਹ ਪੈਂਦੀ ਦੀ ਕਿਸੇ ਕਬੂਤਰ ਨੂੰ ਹੁਣ ਦਿਖਾਉਣਾ। ਹੁਣ ਤਾਂ ਨਾਂਗੀ ਬੈਰੀ। ਕਬੂਤਰ ਦੇਖੋ ਤੁਸੀਂ ਕਿਵੇਂ ਅਲਝੇ ਫਿਰਦੇ ਨੇ। ਆਹ ਦੇਖੋ ਕਿਵੇਂ ਭੱਜਿਆ ਜਾਂਦਾ, ਉਹ ਦੇਖੋ ਕਿਵੇਂ ਭੱਜਿਆ ਜਾਂਦਾ। ਬਾਕੀ ਉੱਪਰ ਚੜ੍ਹ ਗਏ ਸਾਰੇ ਕਬੂਤਰ। ਜੇ ਹੁਣ ਆਊਗੀ ਬੈਰੀ ਤੁਹਾਨੂੰ ਫੇਰ ਦਿਖਾਊਂਗਾ ਮੈਂ। ਸਾਰੇ ਕਬੂਤਰ ਉੱਚੇ ਚਲੇ ਗਏ, ਹੁਣ ਦੋ ਉਹ ਫਿਰਦੇ ਨੇ ਬੱਦਲਾਂ 'ਚ, ਖਾਸੀ ਫਿਰਦੇ ਨੇ, ਦੋ ਨਹੀਂ, ਇੱਕ ਉਹ ਫਿਰਦੇ ਨੇ ਦੇਖੋ ਪਿੰਡ ਤੋਂ ਬਾਹਰ। ਆਲ ਜਿਹਾ ਫਿਰਦਾ ਇੱਕ। ਹੁਣ ਤਾਂ ਬੈਰੀ ਲੰਘ ਗਈ, ਜਦ ਪਊਗੀ ਤੁਹਾਨੂੰ ਫੇਰ ਦਿਖਾਊਂਗਾ। ਦਾਣੇ ਪਾ ਦੇ ਕਬੂਤਰਾਂ ਨਾਲ ਲੱਗ ਗਈ ਸਾਰੇ, ਅੰਦਰੇ ਪਾਏ ਨੇ ਦਾਣੇ, ਇੱਧਰਲਿਆਂ ਨੂੰ ਵੀ ਪਾਤੇ। ਹਲੇ ਉਤਰੇ ਨਹੀਂ ਖਾਣਗੇ ਕਿਉਂਕਿ ਸਾਜਰੇ ਪਾਤੇ ਤਾਂ ਨਹੀਂ ਉਤਰੇ ਹੈਗੇ, ਕੋਈ ਨਹੀਂ ਆਪੇ ਖਾ ਲੈਣਗੇ। ਤੇ ਪਾਣੀ ਪਾ ਦੇਣਾ ਇਹਨਾਂ ਨੂੰ, ਕਰਦਾ ਅੰਦਰ, ਗੰਦ ਪਾਈ ਜਾਂਦੇ ਨੇ ਬਾਹਰ ਇਹ। ਚਲੋ ਅੰਦਰ, ਹੁਣ ਪਾਣੀ ਪਾ ਦੇਵਾਂ ਇਹਨਾਂ ਨੂੰ। ਬੈਰੀ ਤਾਂ ਨਹੀਂ ਆਈ ਮੁੜ ਕੇ। ਕਬੂਤਰਾਂ ਨੂੰ ਇੱਧਰ ਦਾਣਾ ਪਾਣੀ ਪਾਤਾ ਆਪਾਂ, ਹੁਣ ਚੱਲਦੇ ਆਂ ਥੱਲੇ। ਜੇ ਹੁਣ ਆਈ ਬੈਰੀ ਤੁਹਾਨੂੰ ਥੱਲੋਂ ਹੀ ਦਿਖਾਵਾਂਗੇ ਫਿਰ।
ਲਓ ਵੀ ਹੁਣ ਗੱਡੀਆਂ ਧੋ ਦਈਏ ਆਪਾਂ, ਤੇ ਪਹਿਲਾਂ ਇਹਨੂੰ ਪਿੱਛੇ ਕਰਕੇ ਇਹ ਤੇ ਪਾਣੀ ਮਾਰਨਾ ਇਕੱਲਾ, ਤੇ ਇਹਨੂੰ ਧੋ ਕੇ ਐ ਇਹਦਾ ਕੱਪੜਾ ਦੇ ਕੇ, ਠੀਕ ਹੈ। ਆਈਡੀ ਕਈ ਬੰਦੇ ਕਹਿੰਦੇ ਤੇ ਵੀ ਆਈਡੀ ਆਹ ਹੈ ਵੀਰੇ, ਆਈਡੀ ਆਪਣਾ ਇੰਸਟਾਗ੍ਰਾਮ ਵੈਰੀਫਾਈ ਹੋਇਆ ਹੋਇਆ, ਨੀਲੀ ਟਿੱਕ ਲੱਗੀ ਹੋਈ ਆ, ਦੇਖ ਲਿਓ। ਤੇ ਇਹਨੂੰ ਕਰਦਾ ਮੈਂ ਪਿੱਛੇ। ਲਓ ਵੀ ਸ਼ੁਰੂਆਤ ਪਹਿਲਾਂ ਇਹ ਤੋਂ ਹੀ ਕਰ। ਆ ਜਾਓ, ਆ ਜਾ ਮੈਲ ਖੋਰਿਆ ਜਿਹਾ ਸਾਲਿਆ, ਆਪ ਵੀ ਨਹਾ ਲਿਆ ਕਰ ਕਦੇ। ਤੇ ਗੱਡੀਆਂ ਗੁੱਡੀਆਂ ਵਾਲਾ ਬਲੌਗ ਆਊਗਾ ਬਾਈ ਜੱਸੇ ਵਾਲੇ ਚੈਨਲ ਤੇ, ਨਲਾਇਕ ਯੂਟਿਊਬਰ ਜੱਸਾ। ਉਹਦਾ ਆਪਾਂ ਨੇ ਚੇਂਜ ਕਰਨਾ, ਕੋਈ ਦੱਸਿਓ ਇਹੋ ਜਿਹਾ ਕੋਈ ਹਨਾ। ਆਪਾਂ ਡੇਲੀ ਬਲੌਗ ਵਾਲਾ ਜੱਸੇ ਵਾਲਾ ਕੰਮ ਸਟਾਰਟ ਕਰਨਾ ਹੈ, ਉਹਤੇ ਮੈਂ ਵੀ ਪਾਇਆ ਕਰੂੰਗਾ। ਕੋਈ ਨਾਮ ਦੱਸਿਓ ਵੀ ਕਿਆ ਨਾਮ ਰੱਖੀਏ ਅਲੱਗ ਜਿਹਾ। ਤੇ ਚਲੋ ਮੈਂ ਗੱਡੀ ਧੋ ਦਾਂ, ਧੋਣ ਤੋਂ ਬਾਅਦ ਮੈਂ ਦਿਖਾ ਦੂੰਗਾ, ਬਾਕੀ ਬਲੌਗ ਜੱਸੇ ਦੇ ਚੈਨਲ ਤੇ ਆਊਗਾ। ਗੱਡੀ ਧੋਣ ਤੇ ਬਾਈ ਬੈਰੀ ਵੀ ਆ ਗਈ, ਤੁਹਾਨੂੰ ਦਿਖਾਉਣਾ। ਇਹ ਆਹ ਦੇਖੋ, ਦਿਖਦੀ ਹੈ ਨਾ ਉਹ ਗੋਲ ਜੇ ਪਰ ਨੂੰ ਜਾਂਦੀ, ਇਹ ਆਹ ਆਹ ਗਈ। ਕਬੂਤਰ ਵੀ ਨਹੀਂ ਦਿਖ ਰਹੇ ਹੁਣ ਤਾਂ, ਹਨਾ ਜੱਸੇ?
ਆਹ ਫਿਰਦੇ ਨੇ ਆਹ
ਕਿੱਥੇ ਹੈ? ਹਾਂ, ਆਹ ਫਿਰਦੇ ਨੇ ਕਬੂਤਰ। ਮੌਸਮ ਹੀ ਹੋਰ ਤਰ੍ਹਾਂ ਦਾ ਹੋਇਆ, ਦਿਖਦਾ ਹੀ ਨਹੀਂ ਮੈਨੂੰ ਤਾਂ ਕੁਛ ਉੱਪਰ। ਚਲੋ ਗੱਡੀ ਧੋ ਦਈਏ ਪਹਿਲਾਂ। ਬਾਈ ਬਾਜ ਪੈ ਰਹੇ ਆ ਕਬੂਤਰਾਂ ਨੂੰ, ਜੱਸੇ ਦਿਖਾ ਦੇ ਉਧਰ, ਮੈਂ ਗੱਡੀ ਧੋ ਦਾਂ।
ਆਹ ਦੇਖ, ਇੱਕ ਆਹ ਜਾਂਦਾ।
ਲਓ ਬਈ, ਤੁਹਾਨੂੰ ਬਾਜ ਦਿਖਾਉਣਾ ਮੈਂ ਕਿੰਨੇ ਕਿੰਨੇ ਪੈ ਰਹੇ ਨੇ। ਇੱਕ ਮਿੰਟ, ਆਹ ਦੇਖੋ ਝੁੰਡੇ ਫਿਰਦਾ ਨਾ ਪੂਰਾ, ਸਾਰੇ ਬਾਜੇ ਬਾਜ ਨੇ ਕਬੂਤਰ, ਸਾਰੇ ਡਰੇ ਹੋਏ ਨੇ। ਮੇਰੇ ਹਿਸਾਬ ਨਾਲ ਆਹ ਮੌਸਮ ਸਹੀ ਨਹੀਂ ਤਾਂ ਬਾਜੀ ਕਰਾਉਣ ਦਾ। ਚੱਲ ਕੋਈ ਗੱਲ ਨਹੀਂ, ਹੁਣ ਪਹਿਲਾਂ ਦੀ ਰੱਖੀ ਹੋਈ ਸੀ ਤਾਂ ਕਰਕੇ ਕਰਾਤੀ। ਉਹ ਦੇਖੋ ਲੈ, ਚਲੋ ਨਾਲ ਦੀ ਨਾਲ ਇੱਧਰ ਵੀ ਕੰਮ ਕਰਨਾ ਆਪਾਂ ਨੇ। ਲਓ ਬਈ, ਹੁਣ ਆ ਵੀ ਧੋ ਦਈਏ, ਉਹ ਧੋ ਕੇ ਲਾਤੀ, ਫੇਰ ਇਹਦੀ ਵਾਰੀ, ਫਿਰ ਉਹਦੀ ਵਾਰੀ। ਹੁਣ ਦੇਖਦੇ ਆਂ ਬਾਕੀ ਸਿਸਟਮ ਜਿਵੇਂ ਵੀ ਹੁੰਦਾ। ਬਸ ਹੋ ਗਈ ਸਾਲੀ।
ਬੱਦਲ ਦੇਖ ਲਓ ਕਿੱਡਾ ਕਾਲਾ ਆ ਗਿਆ।
ਹਾਂ, ਬੱਦਲ ਆ ਗਿਆ, ਕਬੂਤਰ ਬਾਜੀ ਵਾਲੇ ਉੱਡ ਰਹੇ ਨੇ ਹਲੇ। ਆ ਫੜੀ ਕਬੂਤਰ ਦਿਖਾਵਾਂ ਮੈਂ। ਆਹ ਫਿਰਦੇ ਆ, ਦੇਖ ਵੀਡੀਓ ਕੱਟੀ ਗਈ, ਤੁਹਾਨੂੰ ਦਿਖਾਉਣਾ ਕਬੂਤਰ ਕਿੱਧਰ ਗਏ। ਆਹ ਫਿਰਦੇ ਆ ਹੌਲੇ ਕਾਲੇ ਬੱਦਲ 'ਚ। ਮੌਸਮ ਗੜਬੜ ਹੁੰਦਾ ਜਾ ਰਿਹਾ। ਚਲੋ ਧੋ ਦਈਏ ਆ ਵੀ ਹੁਣ। ਲਿਆਓ ਭਾਈ, ਹੁਣ ਆਪਣੀ ਰਾਣੀ ਸੁੰਦਰਾ ਵੀ ਧੋ ਦਈਏ, ਇਹਨੂੰ ਕਰੀਏ ਪਿੱਛੇ। ਮਾਰ ਦਈਏ ਪਾਣੀ ਇਹਦੇ ਪਰ ਵੀ ਫਿਰ।
ਮਾਰੋ ਮਾਰੋ।
ਸਾਲਾ ਕਦੇ ਆਪ ਵੀ ਨਹਾ ਲਿਆ ਕਰ ਓਏ।
ਹਾਂ, ਸ਼ਾਮ ਨੂੰ।
ਅੱਛਾ, ਗੱਡੀ ਦੇ ਪਵਾਉਣਾ ਰਹਿਣਾ ਰਿਮ ਵੇ, ਆਪ ਵੀ ਨਹਾ ਲਿਆ ਕਰ। ਦੇ ਤਾਂ ਸਹੀ ਸਾਲਾ ਰੀਠੇ ਵਰਗਾ, ਰੀਠੇ ਵਰਗਾ। ਚਲੋ ਬਾਈ ਧੋ ਦਈਏ ਗੱਡੀ। ਕਬੂਤਰ ਦਿਖ ਨਹੀਂ ਰਹੇ, ਇਧਰੋਂ ਧੁੱਪ ਜੀ ਪੈਂਦੀ ਆ, ਮੌਸਮ ਬਾਹਲਾ ਗੰਦਾ ਜਿਹਾ ਹੋਇਆ ਹੋਇਆ। ਤੁਹਾਨੂੰ ਜੱਸਾ ਅਪਡੇਟ ਦਊਗਾ ਬਾਜੀ ਤੇ ਜਾ ਕੇ। ਰਹਿ ਗਿਆ ਕੁਛ? ਠੀਕ ਆ। ਲਓ ਬਈ, ਇਹ ਵੀ ਧੋ ਹੋ ਗਈ। ਜੱਸਾ ਵਿਹਲਾ ਖੜਾ, ਜਮਾਂ ਹੀ ਵਿਹਲਾ। ਹੁਣ ਇਹਦਾ ਕੰਮ ਸ਼ੁਰੂ ਹੈ। ਉਹ ਡਰਾਈਵਰ ਦੇ ਲਾਇਆ ਉਹ ਰੱਖੇ ਹੋਏ ਨੇ ਆਪਾਂ ਨੇ। ਤੇ ਚਲੋ ਮੈਂ ਗੱਡੀ ਉੱਥੇ ਲਾ ਦਾਂ ਬਾਈ, ਮੈਂ ਹੁਣ ਕਰਨੀ ਹੈ ਰੈਸਟ, ਉਹ ਤੇ ਬਾਅਦ ਮਿਲਦੇ ਆਂ। ਇਹਦਾ ਕੰਮ ਵੀ ਓਕੇ ਆ ਬਾਈ, ਦੇਖ ਲਓ, ਕਰ ਲਓ ਦਰਸ਼ਨ, ਓਕੇ ਆ, ਠੀਕ ਆ। ਰਹਿ ਗਈ ਆ, ਰਹਿ ਗਈ, ਇਹਨੂੰ ਹੁਣ ਬਾਅਦ ਚੋਂ ਕਰਦੇ ਆ। ਬਾਅਦ ਚੋਂ ਨਹੀਂ, ਕੱਲ ਕੋਲ ਨੂੰ ਦੇਖਾਂਗੇ ਇਹਨੂੰ।
ਆ ਗਏ ਹੁਣ ਆਪਾਂ ਬਾਜੀ ਤੇ। ਦੇਖੋ ਫਿਰ ਕਬੂਤਰ ਫਿਰਦੇ। ਕਿੰਨੇ ਕਬੂਤਰ ਰਹਿ ਗਏ ਵੀਰੇ?
ਫਿਰਦੇ ਹਾਲ ਤਾਂ ਵੀਹ ਤੀਹ ਕਬੂਤਰ ਹੈਗੇ ਆ।
ਤੀਹ ਕਬੂਤਰ ਫਿਰਦੇ ਨੇ। ਅਠਾਈ।
ਰੱਖ ਲਾ, ਰੱਖ ਲਾ। ਆਏ ਇੱਧਰ ਨੂੰ ਕੋਈ ਕੰਮ।
ਆਹ ਕਬੂਤਰ ਕਿਵੇਂ ਥਾਪੇ ਮਾਰਦਾ।
ਬਾਜ਼ੀਆਂ ਮਾਰਦਾ ਕਬੂਤਰ ਖੜਾ।
ਆਹ ਦੇਖ, ਆਹ ਵੀ ਥਾਪੇ ਮਾਰਦਾ, ਦੇਖੀ।
ਆਹ ਡੱਬੇ ਦੇ ਵੀ ਕਰਦੇ।
ਹਾਂ ਵੀਰੇ, ਬੈਠੇ ਹੋਏ ਤਾਂ ਔਖਾ ਹੁੰਦਾ। ਦਿਖਾ ਦਿੰਦੇ ਆ ਬਹਿੰਦਾ ਵੀ।
ਬਾਜ਼ੀਆਂ ਮਾਰਦਾ।
ਹਾਂ,
ਆ ਬਾਜ਼ੀਆਂ ਮਾਰਦਾ, ਦੇਖ ਆ ਫੇਰ ਮਾਰਦਾ ਲੈ।
ਉਹ ਤੇਰੀ।
ਜਵਾਕ ਤਾਂ ਉਰੇ ਦੇ ਨੇ ਉਹ, ਮੈਂ ਤਾਂ ਡੇਢ ਕੁ ਮਹੀਨਾ ਹੋਇਆ ਲੈ ਕੇ ਗਏ ਨੂੰ।
ਉਰੋਂ ਹੀ ਲੈ ਕੇ ਆਏ ਆਪਣੇ ਘਰੋਂ, ਮੈਂ ਭੂਆ ਦਾ ਮੁੰਡਾ ਹੈ ਕੱਲੀ ਦਾ।
ਮੈਂ ਉਹੀ ਗੱਲ ਕਰਦਾ ਸੀ, ਪਹਿਲਾਂ ਲਾਏ ਹੋਏ ਆ ਇਹ।
ਹਾਂ, ਛੇ ਵਜੇ ਆ ਜਾਂਦੇ ਨੇ। ਇਹ ਤਾਂ ਹਾਕ ਦੇਖੀ, ਜਦ ਮੈਂ ਹਾਕ ਮਾਰਨੀ ਆ ਬਾਜ਼ੀਆਂ ਗਾਹ ਜਾਂਦਾ ਆਪਣੀ।
ਖਬਰਾਂ ਉਰੋਂ ਭੁੱਲੇ ਗਏ ਹੋਣੇ ਆ।
ਕਾ ਜਾਂਦਾ ਥੱਲੇ ਆਹ ਲੈ ਜਾਂਦਾ।
ਕਿਹੜਾ ਆ ਡੱਬਾ ਜਿਹਾ?
ਹਾਂ, ਡੱਬਾ ਨਹੀਂ ਹੈਗਾ, ਕਾਲਾ ਘੰਡ ਕਾਲੀ ਝਾਲਰ ਕਾਲਾ ਟੂਸਾ ਜੂਤਾ ਹੈ।
ਇਹ ਇਹ ਵੀ ਉਰੇ ਲੱਗਿਆ ਹੋਇਆ ਹੈ।
ਇਹ ਉਰੇ ਨਹੀਂ ਹੈਗਾ, ਇਹ ਉੱਧਰ ਸਿੱਧੀ ਕਹਿੰਦੀ।
ਹੈਲੋ, ਤੇਰੇ ਪਿੰਡ ਦਾ ਹਾਰ ਗਈ ਇੱਕ ਮਿੰਟ ਤੇ, ਉਹ ਫਿਰ ਐਤਕੀ ਉੱਪਰ ਲਿਆ ਕੇ ਲਾ ਲਈ। ਉਹ ਦੋ ਹੀ ਗੱਗੜ ਵਾਲਾ, ਉਹ ਵੀ ਹਰਾਈ ਸਿਰੇ ਤੇ ਜਾ ਕੇ ਹਾਰ ਗਈ, ਉਹ ਲੰਬੀ ਉੜ ਕੇ ਆਈ ਸੀ। ਆਹ ਹੌਲੀ ਹੌਲੀ ਸਵਾਲ ਬਣੂਗੀ ਦੇਖੀ।
ਕਾਹਨੂੰ ਕਾਹਨੂੰ ਮੇਰੇ ਕੋਲ ਵੀ ਘੰਟਾ ਕੁ ਲਾਇਆ ਕਰੇ ਸਾਲੀ ਚਵਾਰੇ ਤੇ ਸਾਈਡ ਤੇ ਐਕਣੀ।
ਆਹ।
ਹਾਂ।
ਰੈਸਟ ਰੁਸਟ ਕਰਕੇ ਬਾਈ ਆਪਾਂ ਲੈ ਕੇ ਆ ਗਏ ਟੋਕਰੀਆਂ ਇੱਧਰ। ਦੇਖਦੇ ਹਾਂ ਹੁਣ ਸੈਟਿੰਗ ਆਉਂਦੀ ਹੈ ਜਾਂ ਨਹੀਂ ਆਉਂਦੀ। ਤੇ ਇਹਨਾਂ ਨੂੰ ਹਲੇ ਆਪਾਂ ਰੱਖ ਦਿੰਦੇ ਆ ਇੱਥੇ। ਉਹ ਬਾਂਸ ਇੱਕੋ ਲੰਬਾ ਹੈ ਜੱਸੇ, ਦੋ ਦੂਆ ਛੋਟਾ ਯਾਰ। ਇੱਕ ਹੋਰ
ਨਹੀਂ, ਆਪਾਂ ਤਿੰਨ ਤਿੰਨ ਚਾਰ ਚਾਰ ਟੋਕਰੀਆਂ ਲਾ ਲੈਣੀਆਂ।
ਚਾਰ ਚਾਰ ਟੋਕਰੀਆਂ ਲੱਗਣਗੀਆਂ ਫਿਰ। ਆਪਾਂ ਖੁੱਡੇ ਦਾ ਹਿਸਾਬ ਵੀ ਦੇਖਣਾ ਨਾ, ਉਹ ਵੀ ਦੇਖਣਾ ਆਪਾਂ ਨੇ। ਕੱਟ ਰਹੇ ਨਹੀਂ
ਕਟਰ ਚ ਤਾਂ ਜੀ ਦਰਖਤ ਵੱਢਣ ਲੱਗਿਆ ਹੋਇਆ ਬੜਾ ਜਿਹਾ ਮੈਂ
ਯਾਰ, ਇਹਦੇ ਨਾਲ ਤਾਂ ਬਹੁਤ ਟਾਈਮ ਲਾਏਗਾ।
ਨਾ, ਤਿੱਖਾ ਬਹੁਤ ਹੈ।
ਚੱਲ ਕਰ, ਕਿਆ ਕਰਦਾ। ਆਪਾਂ ਇਹਨੇ ਨੂਰੀ ਵੱਲ ਗੇੜਾ ਮਾਰ ਲੈਂਦੇ ਆ ਬਾਈ। ਖੜ ਜੋ, ਇਹਦਾ ਸੱਚ ਬਚਾ ਦੇਖੀਏ ਯਾਰ ਵੀ ਕੱਢਿਆ ਈ। ਆਹਾ, ਹਰੀ ਨੇ ਇੱਕ ਬੱਚਾ ਕੱਢ ਲਿਆ ਓਏ, ਇੱਕ ਬੱਚਾ ਕੱਢ ਲਿਆ ਹਰੀ ਨੇ। ਕੀ ਹੈ ਰਿਪੋਰਟ? ਦਾਣੇ ਹੋਰ ਪੈਣਗੇ, ਪਾ ਦਿੰਨੇ ਆ, ਕੋਈ ਚੱਕਰ ਨਹੀਂ, ਪਾ ਦਿੰਨੇ ਆ ਦਾਣੇ। ਨੂਰੀ ਨੂਰੀ ਖਾਣਾ ਦਾਣਾ ਖਾ ਰਹੀ ਹੈ ਬਾਈ। ਹਲੇ ਜੱਸਾ ਸੈਟਿੰਗ ਕਰ ਰਿਹਾ ਉਧਰ, ਦੇਖਦੇ ਆ। ਭਾਊ ਲਾ ਸਕੀਮ, ਇੱਕ ਬਾਂਸ ਘਟ ਗਿਆ ਗਿਆ ਜੱਸਾ। ਆਹ ਉੜਦੇ ਫਿਰਦੇ ਨੇ ਕਬੂਤਰ ਬਾਜੀ ਵਾਲੇ, ਦੋ ਆਹ ਫਿਰਦੇ ਨੇ, ਤਿੰਨ, ਦੋ ਆਹ ਫਿਰਦੇ ਨੇ। ਜੱਸੇ ਆਹ ਫਿਰਦੇ ਆ ਕਬੂਤਰ ਓਏ, ਇੱਕ ਉਹ ਨੀਲਾ ਫਿਰਦਾ, ਨੀਲਾ ਆ ਫਿਰਦਾ ਇੱਕ। ਆਹ ਦੇ ਹਰੀਆਂ ਕੱਛਾਂ ਗੁਲਾਬੀ ਪੂੰਛ ਦਾ। ਚੱਲ ਬਾਂਸ ਕੱਢ ਤੂੰ, ਆਪਾਂ ਉਹ ਕਰੀਏ। ਹੈ ਨਹੀਂ ਬਾਂਸ ਯਾਰ, ਚੱਲ ਦੇਖਦੇ ਆ, ਆ ਜਾ ਯਾਰ, ਕਰਦੇ ਆ ਹੀਲਾ ਕੋਈ। ਇੱਕ ਬਾਂਸ ਮਿਲ ਗਿਆ ਬਾਈ, ਜੱਸਾ ਲੱਗਿਆ ਵੱਢਣ। ਉਧਰੋਂ ਦੇਖ ਕਿੰਨਾ ਵਿੰਗਾ ਉਤਾਰਿਆ ਨੇ। ਇੱਕ ਉਧਰ ਭਾਊ ਉਤਾਰ ਰਿਹਾ, ਇੱਕ ਆ ਆਪਣੇ ਕੋਲ ਹੈਗਾ। ਪਹਿਲਾਂ ਇੱਕ ਇੱਕ ਅੱਜ ਕਰਕੇ ਦੇਖਦੇ ਆ ਨਾ, ਇੱਕ ਸਾਈਡ ਦੀਆਂ ਫਿੱਟ ਕਰ ਲਾਂਗੇ, ਦੂਜੀਆਂ ਫੇਰ ਦੇਖ ਲਾਂਗੇ ਹੁਣ, ਕਿਉਂਕਿ ਬਾਜੀ ਕਰਕੇ ਆਪਾਂ ਕਬੂਤਰ ਵੀ ਨਹੀਂ ਨਾ ਬਾਹਰ ਕੱਢ ਸਕਦੇ, ਤੇ ਢਾਂਚਾ ਜਿਹਾ ਬਣਾ ਕੇ ਰੱਖ ਲੈਂਦੇ ਆ ਨਾ, ਕਿਉਂਕਿ ਬਾਜੀ ਹੈ, ਨਹੀਂ ਤਾਂ ਕਬੂਤਰ ਬਾਹਰ ਕੱਢਣੇ ਪੈਣੇ ਨੇ ਆਪਾਂ ਨੂੰ। ਦੇਖ ਤਾਂ ਮੈਣਾ ਇਹਦੇ ਨਾਲ ਕੰਧ 'ਚ ਖੱਡਾ ਕੱਢ ਕੇ ਦੇ ਹੋਣਗੇ ਜੱਸੇ ਇਹ।
ਹਾਂ, ਵੱਧ ਵੱਧ ਰੱਖਾਂਗੇ।
ਹਾਂ ਬਸ ਉੱਥੋਂ ਵੱਢ ਦੇ। ਲਓ ਬਈ ਲੱਗੀਆਂ ਟੋਕਰੀਆਂ ਬੰਨਣ, ਤੇ ਇੱਕ ਰੱਸੀਆਂ ਨਾਲ ਬੰਨ ਦਿੰਦੇ ਆ ਨਾ ਦੋ ਦੋ ਜਗ੍ਹਾ ਤੋਂ।
ਹੂੰ।
ਇੱਧਰ ਨੂੰ ਸਾਲੀ ਦਿਖਦਾ ਕਿਹੜਾ ਹੈਗਾ ਬੰਦ ਆ।
ਨਹੀਂ ਨਹੀਂ, ਖੁੱਲ੍ਹਾ ਹੀ।
ਮਾਂ ਖੁੱਲੀ ਆ।
ਠੀਕ ਆ ਠੀਕ ਆ।
ਚਲੋ ਜੀ, ਪਹਿਲਾਂ ਬੰਨ ਦਈਏ, ਫੇਰ ਦਿਖਾਉਣੇ ਆ ਤੁਹਾਨੂੰ। ਲਓ ਵੀ, ਚਾਰ ਵਾਲਾ ਜਗਾੜ ਤਾਂ ਬਣਾ ਲਿਆ। ਬੱਸ ਕਰ ਸਾਲਾ ਮੁੱਛਾਂ ਦਾ ਹੈ ਤਾਂ ਹੈ ਨਹੀਂ। ਚੱਲ ਅੰਦਰ ਦੇਖੀਏ ਕਿਹੜੀ ਕੰਧ ਨਾਲ ਲੋਟ ਆਊ। ਲਾਵਾਂਗੇ ਕੱਲ੍ਹ ਨੂੰ, ਇਹ ਸੈਟਿੰਗ ਕਰਕੇ ਰੱਖ ਲੈਂਦੇ ਆ।
ਉਹਨਾਂ ਵੀ ਬੜਾ ਲੱਗਦਾ ਹੈ।
ਹੈ ਹਾਂ, ਇਹ ਬਸ ਫਿਰ ਖੱਡੇ ਕੱਢ ਕੇ ਪਊਗਾ ਇਹ।
ਸਾਡੇ ਅੱਗੇ ਹੋ ਇੱਧਰ ਲਾ ਦੇ ਨੂੰ ਇੱਧਰ ਹਾਂ
ਹੈ ਇੱਥੇ ਵੀ ਇਹ ਕੰਧ ਲਵੇ ਲਾ ਦਈਏ,
ਮੈਂ ਆਵਾਂ ਨੂੰ ਆ।
ਨਾਲੇ ਹਵਾ ਆਊ ਹਨਾ। ਤੇ ਚਲੋ ਬਾਈ, ਪਹਿਲਾਂ ਸੈਟਿੰਗ ਕਰਕੇ ਦੇਖੀਏ।
ਇੱਧਰ ਆ।
ਆ ਦੇ ਉਹ ਟੋਕਰੀ ਦੇਖ ਕਿੰਨੇ ਕੀੜੇ ਆ ਉਹ ਚ।
ਹਾਂ
ਆ ਲਿਆ ਆ, ਹਾਂ
ਹਾਂ
ਹੈਗੇ ਨਾ। ਚੱਕ ਲੈ ਚੱਕ ਲੈ ਚੱਕ ਲੈ, ਦਿਖਾਈ ਦਿਖਾਈ ਤਾਂ। ਹਾਂ ਬੱਲੇ ਬੱਲੇ ਬੱਲੇ, ਲੈ ਜਾ ਇਹਨੂੰ ਬਾਹਰ। ਉਹ ਟੋਕਰੀ ਚੱਕਦੀ ਬਾਈ, ਇਹਨੂੰ ਖੁੱਡੇ ਦੀ ਸਫਾਈ ਕਰਕੇ ਟੋਕਰੀਆਂ ਲਾਵਾਂਗੇ। ਦੇਖੀ ਕਬੂਤਰ ਨਾ ਕੱਢਦੀ। ਤੇ ਜੱਸਾ ਉਧਰ ਕਬੂਤਰ ਕੱਟ ਕਰ ਰਿਹਾ ਉਹ ਖੁੱਡੇ ਵਾਲੇ, ਕਿਉਂਕਿ ਉਹ ਨੀਵਾਂ ਹੀ ਆ ਨਾ ਖੁੱਡਾ। ਇਹਨਾਂ ਨੂੰ ਸਰ ਕਰ ਲਾਂਗੇ ਸਾਰਿਆਂ ਨੂੰ, ਫਿਰ ਮੈਂ ਦਿਖਾ ਦਿੰਦਾ। ਕਰਤੇ ਜੱਸੇ?
ਹਾਂ, ਇੱਕ ਦੋ ਰਹਿ ਗਏ ਬਸ।
ਆਹ ਦੇਖ ਲਓ, ਕੱਟ ਕਰ ਰਿਹਾ ਜੱਸਾ ਕਬੂਤਰਾਂ ਨੂੰ। ਤੇ ਚਲੋ ਫਿਰ ਇੰਨੇ ਨੂੰ ਕਰਨ ਤੋਂ ਕੱਟ, ਇਹਨਾਂ ਨੂੰ ਦਾਣੇ ਵੀ ਪਾ ਦਾਂ ਯਾਰ। ਸ਼ਾਮ ਵਾਲਾ ਕੰਮ ਹੁਣ ਕਰ ਲਈਏ, ਫਿਰ ਦੂਸਰ 'ਚ ਦੇਖਾਂਗੇ ਕਿੰਨੇ ਕਬੂਤਰ ਰਹਿ ਗਏ। ਆ ਟਿੱਡੀ ਆਉ ਲਿਆ ਪਾਣੀ ਉੱਥੋਂ ਚੁੱਭੀ 'ਚ ਭਰ ਲਿਆ, ਫੇਰ ਪੈਪ ਲਾਏਗਾ। ਚਲੋ ਮੈਂ ਦਾਣੇ ਪਾ ਦਾਂ ਬਾਈ। ਲਓ ਬਾਈ, ਦਾਣਾ ਪਾਣੀ ਪਾਤਾ, ਖੋਲ ਦਈਏ ਇਹਨਾਂ ਨੂੰ ਹੁਣ। ਆ ਜਾਓ ਬਾਈ। ਆ ਟਿੱਡੂ ਚੁੱਕ ਰਿਹਾ। ਆ ਗਏ ਕਬੂਤਰ ਸਾਰੇ ਬਾਹਰ, ਇਧਰੋਂ ਕੰਮ ਨਿਬੜਿਆ। ਚਲੋ ਆਪਾਂ ਚੱਲੇ ਆ ਬਾਈ ਖਮਾਣੋ ਨੂੰ, ਤੇ ਦੂਸਰ ਪੈ ਗਈ, ਉਹ ਤਾਰ ਰਹੇ ਆ ਕਬੂਤਰ, ਉਹ ਦੇਖੋ ਤਾਰ ਰਹੇ ਨੇ। ਤੇ ਚਲੋ ਕੋਈ ਨਹੀਂ, ਪੁੱਛ ਕੇ ਦੱਸਦਾ ਤੁਹਾਨੂੰ ਕਿੰਨੇ ਕਬੂਤਰ ਰਹਿ ਗਏ। ਲਓ ਮਿੱਤਰੋ, ਪਿੰਡ ਪਹੁੰਚ ਗਏ, ਕਮੈਂਟ ਫੇਰ ਨਹੀਂ ਬੋਲੇ ਗਏ। ਹੁਣ ਮੈਂ ਘਰ ਜਾ ਕੇ ਕਮੈਂਟ ਬੋਲਦਾ, ਉਹ ਤੋਂ ਬਾਅਦ ਐਂਡਿੰਗ ਕਰਾਂਗੇ। ਤੇ ਕਬੂਤਰ ਤੁਹਾਨੂੰ ਦੱਸ ਦਵਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਕਬੂਤਰ ਦੂਸਰ ਚ ਰਹਿ ਗਏ ਬਾਈ ਅਠਾਰਾਂ, ਟੋਟਲ ਪੈਂਤੀ ਛੁੱਟੇ। ਤੇ ਕੱਲ੍ਹ ਨੂੰ ਹੈ ਦੂਸਰ, ਤੇ ਸਾਢੇ ਛੇ ਦੇ ਟਾਈਮ ਤੇ ਤਾਰ ਲਏ ਤੇ ਕਬੂਤਰ ਸਾਰਿਆਂ ਨੇ। ਅਠਾਰਾਂ ਕਬੂਤਰ ਉਤਰੇ ਆਏ ਤੇ ਕੱਲ੍ਹ ਨੂੰ ਛੁੱਟਣਗੇ। ਠੀਕ ਆ, ਚੱਲਦੇ ਆ ਘਰ ਨੂੰ। ਲਓ ਮਿੱਤਰੋ, ਪਹੁੰਚ ਗਏ ਘਰੇ ਤੇ ਕਮੈਂਟ ਬੋਲ ਦਈਏ ਪਹਿਲਾਂ।
ਗੁਰਵੀਰ ਮਹਾਲ ਫਸਟ ਕਮੈਂਟ, ਧੰਨਵਾਦ ਵੀਰੇ। ਕਰਮਜੀਤ ਸਿੰਘ ਤਰੇਹਠ ਸੱਤਰ ਤੇ ਖੁਸ਼ੀ ਕਬੂਤਰ, ਸ਼ੌਂਕੀ ਮਹਿਰਾ ਪੀ ਬੀ ਤੇਈ, ਮਨਜੋਤ ਹਰੀ ਇਕਾਨਵੇਂ ਸਤਾਈ, ਮੌਂਟੀ ਤੂਰ ਬਿਆਸੀ ਬਾਈ, ਬੱਬੂ ਗੁੱਜਰ ਵੀਰਾ ਬਹੁਤ ਵਧੀਆ ਵਲੋਗ, ਧੰਨਵਾਦ ਵੀਰੇ। ਸਹਿਜਪ੍ਰੀਤ ਤੋਮਰ, ਜਸਕਰਨ ਸਿੱਧੂ, ਓਮਕਾਰ ਸਿੰਘ ਬਾਈ ਸਤਿ ਸ਼੍ਰੀ ਅਕਾਲ, ਬਲੌਗ ਬਹੁਤ ਵਧੀਆ ਬਣਾਤੇ ਹੋ ਆਪ, ਸਾਰੇ ਬਲੌਗ ਦੇਖਦੇ ਹਾਂ, ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ। ਓਮਕਰਨ ਸਿੰਘ, ਜਗਤਾਰ ਸਿੰਘ, ਸੁਖਜੀਤ ਸਿੰਘ, ਰਾਜਦੀਪ ਸਿੰਘ, ਬਲੈਕੀਆ ਗੇਮਿੰਗ ਦੋ ਸੌ ਸੈਂਤੀ। ਅੱਜ ਆ ਬਾਜੀ? ਹਾਂ ਵੀਰੇ ਅੱਜ ਹੈ, ਪਰ ਆਹ ਬਲੌਗ ਤਾਂ ਹੁਣ ਕੱਲ੍ਹ ਨੂੰ ਹੋ ਜਾਣਾ, ਅੱਠ ਤਰੀਕ ਦੀ ਤੀ। ਸੀਪੂ ਨੌ ਸੌ ਚੁਰਾਸੀ, ਬੱਬੂ ਕੌਸ਼ਿਕ, ਜਗਤਾਰ ਸਿੰਘ ਫਿਰੋਜ਼ਪੁਰ, ਗੁੱਦਾ ਬਿੰਦਰਾ ਵੀਰਾ, ਅੱਛਾ ਗੁੱਡ ਬਿੰਦਾ ਵੀਰਾ ਠੀਕ ਹੈ। ਬੱਬੂ ਗੁੱਜਰ ਬਾਹਠ ਸੌ ਖੰਨੇ ਤੋਂ ਵੀਰ ਮੈਂ, ਧੰਨਵਾਦ ਵੀਰੇ ਬਹੁਤ ਬਹੁਤ। ਸੁਖਜੀਤ ਸਿੰਘ ਪਾਰਟੀ ਹੋ ਗਈ? ਹਾਂ ਵੀਰੇ ਜ਼ਰੂਰ। ਤੇਰੇ ਪਿੰਡ ਛੱਡੀ ਬਾਜੀ ਭਰਾ, ਕਿਹੜਾ ਵੀਰ ਹੈ ਇਹ? ਅੱਛਾ ਰਾਣਮਾਲਾ ਵੀਰ, ਠੀਕ ਹੈ ਠੀਕ ਹੈ ਵੀਰੇ, ਕੱਲ੍ਹ ਨੂੰ ਮਿਲਦੇ ਆ, ਕੋਈ ਨਹੀਂ। ਹਨੀ ਲਾਈਵ ਸੱਤ ਸੌ ਅਠਾਸੀ, ਸਹਿਜਪ੍ਰੀਤ ਛਿਆਸੀ ਨੜਿਨਵੇਂ, H F H G F, ਖੜ੍ਹ ਜੋ ਨਾਮ ਦੇਖ ਲੈਂਦੇ ਆਪਾਂ, ਫਾਇਰਰ ਟਵਿਸਟ, ਧੰਨਵਾਦ ਵੀਰੇ। ਰਾਜਦੀਪ ਸਿੰਘ, ਸਹਿਜਪ੍ਰੀਤ, ਜਸਵੰਤ ਭੁੱਲਰ, ਸੀਪੂ ਨੌ ਸੌ ਚੁਰਾਸੀ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਹੁਣ ਬਲੌਗ ਦੀ ਐਂਡਿੰਗ ਕਰੇ ਦਿੰਦੇ ਯਾਰ, ਵੈਸੇ ਮੈਂ ਗਰਾਊਂਡ ਜਾਣਾ ਅੱਜ, ਥੱਕ ਗਏ, ਬਲੌਗ ਦੀ ਐਂਡਿੰਗ ਕਰ ਦਿੰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕੱਲ੍ਹ ਨੂੰ ਦੂਸਰ ਬਾਜੀ ਦਿਖਾਵਾਂਗੇ ਤੁਹਾਨੂੰ। ਮਿਲਦੇ ਹਾਂ ਅਗਲੇ ਬਲੌਗ 'ਚ।